ਆ ਆ ਗਈ ਨਾ ਪੂਰੀ ਵੱਡੀ ਜਰਸੀ 75,000 ਲੋ। ਆ ਜਰਸੀ 50,000 ਰੁਪਏ ਦੀ ਮਿਲਣੀ ਆ ਸੋਨਾ। ਦੇਖ ਲਓ ਮਿੱਤਰੋ, ਸਮੀ ਪਲੀ ਤਾਂ ਜਮਾ ਗਦੈਲੇ ਵਰਗੀ ਪਈ ਆ।
ਮੈਂ ਨਾ ਰਮਨ ਵੀਰੇ ਇੱਕ ਨਹੀਂ ਵੱਛੀ, ਦੋ ਲੈ ਚੱਲਿਆ ਬੰਦਾ ਜਿਹੜਾ ਲਿਆਊਗਾ। ਮਗਰ ਵੱਛੀ ਰਮਨ ਕੋਈ ਇੱਕ ਚੰਗਾ ਫਾਰਮ ਵਾਲਾ ਵੀਰੇ 30 30 40 40 ਹਜ਼ਾਰ ਦੀਆਂ ਵੱਛੀਆਂ ਵੇਚਦਾ ਵੀਰੇ।
ਠੀਕ ਆ।
ਮਤਲਬ
ਕੀ ਨਾ ਇਹਦੇ ਚ ਬਰੀਡ ਬਹੁਤ ਆ, ਠੀਕ ਆ। ਬਰੀਡ ਵਾਲੇ ਪੱਖ ਤੋਂ ਜਿਹੜੀ ਹੈਗੀ ਆ ਵਹਿੜ ਪੂਰੀ ਚੰਗੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੇਵਕ ਕੋਲੇ ਪਹੁੰਚੇ ਹੋਇਆਂਗੇ। ਪਿੰਡ ਆ ਗਿਆ ਬਾਈ ਸੇਵਕ ਦਾ ਮਿੱਤਰੋ ਧੌਲਾ ਕਿੰਗਰਾ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਬਹੁਤ ਸੋਹਣੀਆਂ ਸੂਈਆਂ ਹੋਈਆਂ ਵਹਿੜਾਂ ਤੇ ਨਾਲ ਗੱਭਣਾਂ ਵਹਿੜਾਂ। ਜੇ ਗੱਲ ਕਰ ਲਈਏ ਨਾ ਮਿੱਤਰੋ, ਤੀਜੇ ਨੰਬਰ ਦੇ ਉੱਤੇ ਆ ਗਈ ਆਹ ਇੱਕ ਜਰਸੀ ਕ੍ਰਾਸ ਦੇ ਵਿੱਚ, ਤੇ ਆਹ ਆ ਗਈ ਨਾ ਜਿਹੜੀ ਚੌਥੇ ਨੰਬਰ ਦੇ ਉੱਤੇ ਜਰਸੀ ਮਿੱਤਰੋ, ਇਹ ਨਾ ਘੱਟੋ ਘੱਟ 6 ਮਹੀਨਿਆਂ ਦੀ ਗੱਭਣ ਹੈਗੀ, ਇਹਦੀ ਵੀ ਜਾਣਕਾਰੀ ਲੈ ਲਾਂਗੇ। ਤੇ ਦੋ ਨਗੀਨੇ ਨਾ ਜਰਸੀ ਨਸਲ ਦੇ ਇਧਰਲੇ ਪਾਸੇ ਖੜੇ ਆ ਮਿੱਤਰੋ, ਇਹ ਵੀ ਚੈੱਕ ਕਰ ਲਓ। ਇਹ ਗੱਭਣਾਂ ਗਾਵਾਂ ਆ ਗਈਆਂ ਬਾਈ ਕੋਲੇ। ਟੋਟਲ ਨਗ ਜਿਹੜੇ ਰਹਿਣਗੇ ਮਿੱਤਰੋ ਉਹ 6 ਰਹਿਣਗੇ। ਗਾਵਾਂ ਦੇਖ ਕੇ ਕਮੈਂਟ ਕਰਕੇ ਦੱਸਿਓ ਜਰੂਰ ਵੀ ਤੁਹਾਨੂੰ ਜਿਹੜੀਆਂ ਬਾਈ ਕੋਲੇ ਜਰਸੀ ਨਸਲ ਦੀਆਂ ਤੇ ਜਾਂ ਇਧਰਲੇ ਪਾਸੇ ਆ ਗਈਆਂ ਹਨਾ। ਆ ਤਾਂ ਯਾਰ ਨਾ ਜੇ ਗੱਲ ਕਰ ਲਈਏ, ਆਪ ਵੀ ਵੱਛੀ ਹੈ ਤੇ ਇਹਦੇ ਮਗਰ ਵੀ ਵੱਛੀ ਹੈ, ਐਨ ਖੀਰੀ ਵਹਿੜ ਆ ਮਿੱਤਰੋ। ਹੁਣ ਤੁਸੀਂ ਇਹਦੀ ਖੜਨੀ ਖੁੜਨੀ ਦੀ ਕੱਦ ਕਾਠ ਨੋਟ ਕਰ ਲਓ। ਬਾਕੀ ਨਾ ਬਾਈ ਕੋਲੇ ਗਾਵਾਂ ਤਾਂ ਜੇ ਗੱਲ ਕਰ ਲਈਏ ਨਾ ਹੋਰ ਵੀ ਹੈਗੀਆਂ ਨੇ, ਉਹ ਇਧਰਲੇ ਪਾਸੇ ਆ ਗਈਆਂ ਮਿੱਤਰੋ। ਇਹ ਆ ਗਈਆਂ ਕੱਚੀਆਂ ਦੋ ਤਾਂ, ਤੇ ਇੱਕ ਜਿਆਦੇ ਜਮਾ ਤਾਜ਼ੀ ਸੂਈ ਹੋਈ ਆ, ਪਰ ਇਹ ਆਪਾਂ ਫੇਰ ਪਾਵਾਂਗੇ ਅਗਲੀ ਵੀਡੀਓ ਦੇ ਵਿੱਚ। ਆਜੋ ਕਰਾਂਗੇ ਬਾਈ ਸੇਵਕ ਨਾਲ ਗੱਲਬਾਤ ਤੇ ਲੱਗੇ ਇਹਨਾਂ 6 ਨਗਾਂ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੋ ਵੀਰੇ?
ਜਮਾ ਚੜ੍ਹਦੀ ਕਲਾ। ਸੇਵਕਾ ਕਿਵੇਂ ਬਾਈ?
ਬੜੇ ਵਧੀਆ, ਕਿਰਪਾ ਬਾਬੇ ਨਾਨਕ ਦੀ ਵੀਰੇ।
ਤੇ ਸੇਵਕ ਵੀਰੇ ਜੇ ਗੱਲ ਕਰ ਲਈਏ, ਅੱਜ ਆਪਣੇ ਕੋਲੇ ਘੱਟੋ ਘੱਟ 6 ਨਗ ਹੈਗੇ ਆ।
ਹਾਂ ਵੀਰੇ, ਗਾਂਆਂ ਦਾ ਆਪਣੇ ਕੋਲ 8 9 ਵੀਰੇ, ਆਪਾਂ 6 ਦਿਖਾਵਾਂਗੇ ਵੀਡੀਓ ਵੀਰੇ।
ਠੀਕ ਆ।
ਹਾਂਜੀ ਬਾਈ,
ਅੱਛਾ ਸੇਵਕਾ, ਜੇ ਗੱਲ ਕਰੀਏ ਆਪਣੇ ਪਿੰਡ ਨੂੰ, ਪਿੰਡ ਨੂੰ ਜ਼ਿਲ੍ਹਾ ਕਿਹੜਾ ਪੈ ਜਾਂਦਾ ਬਾਈ?
ਸ਼੍ਰੀ ਮੁਕਤਸਰ ਸਾਹਿਬ ਵੀਰੇ।
ਠੀਕ ਆ।
ਹਾਂਜੀ ਬਾਈ, ਪਿੰਡ ਦਾ ਨਾਮ ਵੀਰੇ ਧੌਲਾ ਕਿੰਗਰਾ।
ਤੇ ਪਿੰਡ ਦਾ ਨਾਂ ਆ ਗਿਆ? ਠੀਕ ਆ।
ਹਾਂਜੀ ਬਾਈ,
ਤੇ ਗਿੱਦੜਬਾਹਾ ਤੋਂ ਕਿੰਨੀ ਦੂਰ ਰਹਿ ਜਾਂਦਾ?
ਕਿੱਧਰ ਵੀਰੇ? 12 ਕਿਲੋਮੀਟਰ ਵੀਰੇ।
ਤੇ ਮਲੋਟ ਤੋਂ?
ਮਲੋਟ ਤੋਂ ਵੀਰੇ 6 ਕਿਲੋਮੀਟਰ ਵੀਰੇ।
ਠੀਕ ਆ। ਅੱਛਾ ਸੇਵਕਾ, ਰੂਟੀਨ ਦੇ ਵਿੱਚ ਨਗ ਜਿਹੜੇ ਹੈਗੇ ਆਪਣੇ ਕੋਲੇ
ਹਾਂਜੀ ਬਾਈ, ਹੁੰਦੀ ਹੈ ਕਿਰਪਾ ਬਾਬੇ ਨਾਨਕ ਦੀ ਵੀਰੇ, ਗਾਈਆਂ ਹੁੰਦੀਆਂ ਹੀ ਆ ਬਾਈ।
ਹਨਾ? ਠੀਕ ਆ। ਤੇ ਜਿਵੇਂ ਗੱਲ ਕਰ ਲਈਏ ਆਪਾਂ, ਜਰਸੀ ਆ ਗਈਆਂ,
ਹਾਂਜੀ ਵੀਰੇ। ਹਾਂ, ਜਰਸੀ HF ਦੋਨੇ ਹੁੰਦੀਆਂ ਵੀਰੇ ਆਪਣੇ ਕੋਲ।
ਕਿਹੜੇ ਪਾਸੋਂ ਸਟਾਰਟ ਕਰਨਾ?
ਜਰਸੀ ਵੀ ਕਰ ਲਵਾਂ, HF ਕਰ ਲਾ, ਸਾਰੇ ਵਧੀਆ ਹੀ ਵੀਰੇ, ਸਾਰੀਆਂ ਇੱਕੋ ਹੀ ਆਪਣੇ ਇਸ ਤਾਂ।
ਠੀਕ ਆ, ਚੱਲ ਫਿਰ ਕਰ ਆ ਜਾ।
ਹਾਂ, ਜਰਸੀ ਵੀ ਕਰ ਲੈਣਾ ਵੀਰੇ।
ਕੋਲੇ ਆਹ ਪਹਿਲੇ ਨੰਬਰ ਵਾਲੀ ਆ ਗਈ ਬਈ ਜਰਸੀ ਹਨਾ।
ਹਾਂਜੀ ਵੀਰੇ,
ਸੇਵਕ ਵੀਰੇ ਇਹਦਾ ਸੂਆ ਦੱਸੇਗਾ ਪਹਿਲਾਂ ਮੈਨੂੰ?
ਸੂਆ ਰਮਨ ਵੀਰੇ ਦੂਜਾ ਵੀਰੇ।
ਦੂਜਾ ਸੂਆ।
ਹਾਂਜੀ ਵੱਡੇ ਬਾਈ, ਤੇ ਪਹਿਲੇ ਨੇ ਰਮਨ ਵੀਰੇ 18 ਕਿਲੋ ਦਿੱਤਾ ਵੱਡੇ ਵੀਰੇ।
ਠੀਕ ਆ।
ਹਾਂ, ਹਜੇ ਦਿਨ ਲੈ ਜੂਗੀ ਮਤਲਬ 8 ਤੋਂ ਵੀਰੇ 10 ਦਿਨ ਵੀਰੇ।
8 ਤੋਂ 10 ਦਿਨ ਬਾਕੀ ਹੈ ਸੇਵਕ।
ਹਾਂ, 10 ਦਿਨ ਵੀਰੇ ਬਾਕੀ ਆ।
ਤੇ ਹੁਣ ਕਿੰਨਾ ਦੁੱਧ ਪਾ ਦੂ ਦੂਜੇ ਸੂਏ?
ਰਮਨ ਵੱਛੀ ਵੀ ਨੇ ਆਪਾਂ ਕਹਿਣ ਨੂੰ ਤਾਂ ਵੀਰੇ 25 26 ਕਿਲੋ ਕਹਿ ਦਈਏ, ਰਮਨ 20 ਕਿਲੋ ਦੇਣਾ ਬੜੇ ਨਾਲ, ਪਰ ਰਮਨ ਕਿਸੇ ਪਾਸੇ ਹੱਥ ਰਾਣੀ ਵੇ ਕਿਹੋ ਜੀ ਬਰੀਡ ਬਰੂਡ ਆ ਵੀਰੇ।
ਠੀਕ ਹੈ, ਠੀਕ ਆ।
ਹਾਂ,
ਇਹ ਆਹ ਦੇਖ ਲਓ ਮਿੱਤਰੋ, ਸਮੀ ਪਲੀ ਤਾਂ ਜਮਾ ਗਦੈਲੇ ਵਰਗੀ ਪਈ ਆ।
ਮੈਂ ਨਾ ਰਮਨ ਵੀਰੇ ਜਰਸੀ ਨਹੀਂ ਆਪਣੇ ਕੋਲੇ ਨਿਕਲੀ ਨਿਕਲੀ ਨੇ।
ਹਾਂ, ਇਹ ਆ ਦੇਖਿਓ ਹੁਣ ਤੁਸੀਂ ਲੇਵੇ ਦੀ ਬਣਤਰ। ਦਿਨ ਲੈ ਜੂ ਕਿੰਨੇ ਵੀਰੇ?
ਰਮਨ ਵੀਰੇ ਲੈ ਜੂਗੇ 8 ਤੋਂ ਵੀਰੇ 10 ਦਿਨ ਲੈ ਜਾਣੇ ਆ।
8 ਤੋਂ 10 ਦਿਨ ਬਾਕੀ ਪਏ ਆ। ਤੇ ਇਹ ਦੇਖ ਲਓ ਵੀ ਗਾਂ ਨੇ ਕਿੱਥੇ ਜਾ ਕੇ ਸੂਣਾਗਾ।
ਹਾਂਜੀ ਬਾਈ,
ਹੁਣ ਆਪਾਂ 20 ਕਿਲੋ ਦੁੱਧ ਦੀ ਤੇ ਸੇਵਕ ਇਹਦਾ ਖੜਾ ਲਾ ਇੱਥੇ, ਕੀ ਰੇਟ ਰਹੂ ਇਸ ਜਰਸੀ ਦਾ?
ਹਾਂ, 20 ਕਿਲੋ ਰਮਨ ਵੀਰੇ। ਹਾਂਜੀ ਵੀਰੇ। ਇਹ ਰਮਨ ਰੇਟ ਕਰਾਉਣ ਵੀਰੇ ਇੱਕ 5 ਕਰਾਲਾ 10 ਕਰਾਲਾ, ਆਪਾਂ ਵੀਰੇ 92,000 ਦੀ ਵੱਛੀ ਦੇਵਾਂਗੇ ਵੀਰੇ ਜਮਾਂ।
ਹਾਂ, ਟਾਟਾ ਵਾਟਾ।
ਬਸ 90,000 ਦੇਵਾਂਗੇ ਜਾਇਜ਼ ਜਮਾਂ ਵੀਰੇ।
ਠੀਕ ਆ,
ਇੱਕ ਰਮਨ ਕਿਸੇ ਪਾਸੇ ਅਤਰਾ ਨਹੀਂ ਵੀਰੇ, ਫੁੱਲ ਵੱਡੀ ਹੈ, ਛੋਟੀ ਨਹੀਂ, ਪੰਜਾਬ ਵਾਲੀ ਹੈ ਰਮਨ ਵੀਰੇ।
ਠੀਕ ਆ, ਠੀਕ ਆ।
ਸੂਆ ਦੂਜਾ ਰੀਜਨਲ ਵੀਰੇ।
ਲੈ ਆਹ ਦੇਖ ਲਓ ਮਿੱਤਰੋ, ਜਿਹੜੀ ਬਾਈ ਕੋਲੇ ਆਹ ਜਰਸੀ ਨਸਲ ਦੀ ਗਾਂ ਆ ਗਈ ਨਾ, ਦੂਜੇ ਸੂਏ ਕਹਿੰਦਾ ਵੀ ਕੋਈ 25 ਨਹੀਂ 20 ਕਿਲੋ ਦੁੱਧ ਤੇ ਕਹਿ ਕੇ ਦੇਣੀ ਆ।
ਹਾਂਜੀ ਬਾਈ।
ਲੇਵਾ ਤਾਂ ਨਾ ਹਜੇ ਕਰਮ ਵਾਲੀ ਦਾ ਬਹੁਤ ਬਣਾਉਣਾ, ਕੱਲਾ ਕੱਲਾ ਥਣ ਲੱਗਿਆ ਹੋਇਆ ਲੇਵੇ ਨੂੰ, ਮਤਲਬ ਲੇਵੇ ਦੀ ਚੜਾਈ ਬਹੁਤ ਆ ਸੇਵਕ।
ਮੈਂ ਨਾ ਰਮਨ ਵੀਰੇ ਜਦੋਂ ਵੱਛੀ ਤਿਆਰ ਹੋ ਤੂੰ ਵੇਖਣ ਚ ਹੀ ਬਾਨੀ ਵੇਖ ਕਿਹੜੀਆਂ ਢਿੱਲਾਂ ਪਈਆਂ ਵੀਰੇ ਵੇਖ।
ਠੀਕ ਆ।
ਹਾਂਜੀ ਬਾਈ।
ਤੇ ਸੇਵਕ ਜਿਹੜੀ ਦੂਜੇ ਨੰਬਰ ਤੇ ਆ ਗਈ ਆਪਣੇ ਕੋਲੇ ਇਹ ਜਰਸੀ ਬਾਈ, ਦੂਜਾ ਸੂਆ, ਕਿੰਨੇ ਦਿਨ ਬਾਕੀ ਆ?
ਹਾਂਜੀ ਵੀਰੇ। ਇਹ ਦੂਜਾ ਸੂਆ ਰਮਨ ਵੀਰੇ। ਇਹ ਰਮਨ 2 ਦਿਨ ਲਈ ਵੀਰੇ, ਇੱਕ ਲਈ ਬਸ ਮਤਲਬ ਤਿਆਰ ਆ ਵੀਰੇ, ਸੂ ਵੀ ਸਕਦੀ ਹੈ, 2 ਦਿਨ ਲਿਆ ਵੀ ਸਕਦੀ ਹੈ ਵੀਰੇ।
ਠੀਕ ਆ, ਲਿਆ ਵੀ। ਇਹ ਬਾਈ ਦੂਜਾ ਸੂਆ ਕਿੰਨਾ ਦੁੱਧ ਪਾ ਦੂ?
ਹਾਂਜੀ। ਦੁੱਧ ਵੀਰੇ ਕਹਿਣ ਨੂੰ ਦੇ ਦੇ 20 ਕਿਲੋ ਕਹਿ ਦਈਏ, ਪਰ ਰਮਨ ਵੀਰੇ 16 ਕਿਲੋ ਦੇਊ ਬੜੇ ਆਰਾਮ ਨਾਲ ਵੀਰੇ।
16 ਕਿਲੋ।
ਹਾਂ।
ਠੀਕ ਆ। ਤੇ ਮੈਨੂੰ ਐਂ ਦੱਸ ਸੇਵਕਾ ਵੀ ਇਹਦਾ ਰੇਟ ਕਿੰਨਾ ਰਹੂਗਾ?
ਹਾਂਜੀ ਵੀਰੇ। ਇਹ ਰਮਨ ਰੇਟ ਕਰਾਉਣ ਦਾ ਲੋਕਾਂ ਦੇ 80 85 90, ਆਪਾਂ ਜਮਾਂ ਲੈਣ ਦੇਣ ਵੀਰੇ ਤਾਂ 75,000 ਰੁਪਏ ਲਵਾਂਗੇ ਜਮਾਂ।
Very good.
ਹਾਂ, ਐ ਪਾਉਣੀ ਨਜਾਇਜ਼ ਨਹੀਂ ਮੰਨਦੇ, ਜਾਇਜ਼। ਪਰ ਇੱਕ ਗੱਲ ਰਮਨ, ਪੂਰੀ ਲੰਮੀ ਲੰਮੀ ਖਰੀ ਪੰਜਾਬ ਵਾਲੀ ਹੈ ਰਮਨ ਵੀਰੇ, ਉਹ ਨਹੀਂ ਛੋਟੀ ਜਿਹੀ ਨਹੀਂ ਹੈਗੀ।
ਠੀਕ ਆ, ਠੀਕ ਆ।
ਪਰ ਰਮਨ ਤੂੰ ਅਡਰ ਵੇਖ ਕੇ ਇਹ ਜਾਵੇ, ਕੱਲਾ ਕੱਲਾ ਥਣ ਮੁੱਠੀ ਵਾਲਾ।
ਹਾਂ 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 ਹਾਂ। ਲੈ ਵੀ ਮਿੱਤਰੋ, ਲੈ ਯਾਰ ਆਹ ਦੇਖੀ ਲੇਵਾ ਯਾਰ।
ਹਾਂ ਰਮਨ ਇੱਕ ਕੱਲਾ ਕਹਿੰਦਾ ਲੇਵੇ ਤੇ ਨਾੜਾਂ ਦੇਖੀ ਬਈ, ਇੱਧਰ ਦੇਖ ਵੀਰੇ, ਆਹ ਕੁੜੀਆਂ ਲਕੋਲੀਆਂ ਵੇਖ ਬਾਈ ਐ ਵੇ।
ਹਾਂ। ਅੱਛਾ ਸੇਵਕ, ਇੱਕ ਗੱਲ ਹੈਗੀ ਆ, ਮਤਲਬ ਤੇਰੇ ਨਾ ਮਤਲਬ ਨਾ ਫੋਨ ਵੀ ਆਇਆ ਮੇਰੇ ਕੋਲੇ ਵੀ ਯਾਰ ਬਾਈ ਕਹਿੰਦਾ ਵੀ ਵਜਨ ਵਾਲੀ ਗੱਲ ਕਰਦਾ ਹੁੰਦਾ।
ਹਾਂਜੀ ਵੀਰੇ। ਹਾਂਜੀ।
ਠੀਕ ਆ,
ਹਾਂ ਨਹੀਂ, ਜਿਹੜੀ ਗੱਲ ਕੋ ਵੀਰੇ ਕੱਲ ਨੂੰ ਦੇਣੀ ਨਾ ਹੋਵੇ ਵੱਡੇ ਬਾਈ। ਪਰ ਇੱਕ ਗੱਲ ਰਮਨ ਵੀਰੇ, ਦੁੱਧ ਨੂੰ ਇਹਨੇ 18 ਵੀ ਦੇ ਦੇਣਾ, ਪਰ ਆਪਾਂ 2 ਕਿਲੋ ਘੱਟ ਕਹਿ ਕੇ ਦੇਣੀ ਵੀਰੇ, ਵੀ ਬੰਦਾ ਲਾਂਭਾ ਨਾ ਆਵੇ ਕਿਸੇ ਦਾ ਵੀਰੇ।
ਠੀਕ, ਘੱਟ ਕਹਿ ਕੇ, ਸਹੀ ਗੱਲ ਆ। ਆਹ ਦੇਖ ਲਓ ਮਿੱਤਰੋ, ਜਿਹੜੀ ਐਨ ਪੂਰੀ ਵੱਡੀ, ਲੈ ਚੱਲ ਵੀ ਸੇਵਕਾ ਲੰਮੀ ਲੈ ਜਾ ਕਰਾ।
ਹਾਂਜੀ। ਹਾਂਜੀ ਬਾਈ।
ਲੈ ਵੀ ਹੁਣ ਤੁਸੀਂ ਇਹ ਦੇਖ ਲਓ ਵੀ ਜਿਹੜੀ ਆ ਗਈ ਨਾ ਪੂਰੀ ਵੱਡੀ ਜਰਸੀ 75,000 ਰੁਪਏ ਦੇ ਵਿੱਚ ਦੇਣੀ ਆ। ਤੇ ਕਰਮ ਵਾਲੀ ਦਾ ਥਣ ਲੇਵਾ ਜਿਹੜਾ ਹੈਗਾ ਉਹ ਤੁਹਾਡੇ ਸਾਹਮਣੇ ਆ, ਬਾ ਕਮਾਲ ਆ। ਜਿਵੇਂ ਬਾਈ ਨੇ ਆਖਿਆ ਵੀ ਦੇਣ ਕੋਈ ਇੱਕ ਲੈ ਜੇ ਦੋ ਲੈ ਜੇ।
ਹਾਂ ਦੋ ਵੀ ਲੈ ਸਕਦੀ ਵੀਰੇ, ਉਹ ਤਿਆਰ ਆ ਵੱਛੀ, ਭਲਾ 2 ਦਿਨ ਲੈ ਜੂ ਵੀਰੇ, ਪਰ ਰਮਨ ਏਰੀਏ ਬਾਹਲੇ ਚੰਗੇ ਦੀ ਹੈ ਵੀਰੇ।
ਠੀਕ ਆ।
ਹਾਂਜੀ ਵੀਰੇ।
ਅੱਛਾ ਸੇਵਕ, ਜਿਵੇਂ ਹੁਣ ਆਪਣੇ ਕੋਲੇ ਅਗਲੀ ਜਰਸੀ ਆ ਗਈ ਹਨਾ, ਇਸ ਜਰਸੀ ਦਾ ਮੈਨੂੰ ਐਂ ਦੱਸ ਵੀ ਕਿੰਨਵੇਂ ਸੂਏ ਸੂਣਾ?
ਹਾਂਜੀ ਵੀਰੇ। ਹਾਂਜੀ ਬਾਈ। ਇਹ ਤਾਂ ਵੀਰੇ ਵੱਛੀ ਹੈ ਵੀਰੇ, ਵੱਛੀ ਹੈ ਵੀਰੇ ਜੀ, ਹੀਫਰੀ ਮੰਨ ਲਓ।
ਬੱਚੀ ਆ। ਠੀਕ ਹੈ। ਹਾਂ,
ਇਹ 5.5 ਮਹੀਨੇ ਦੀ ਹੈ ਵੀਰੇ।
ਸਾਡੇ
ਹਾਂ ਪੰਜਾਂ ਦੇ ਉੱਤੇ ਵੀਰੇ।
ਠੀਕ ਹੈ, 5.5 ਮਹੀਨੇ ਦੀ ਗੱਭਣ, ਮਹੀਨੇ ਦਾ ਫਿਰ ਇਹਦਾ 3.5 4 ਹੀ ਰਹਿ ਗਏ।
ਹਾਂਜੀ ਬਾਈ। ਹਾਂਜੀ ਬਾਈ। ਹਾਂ 3-4 ਰਹਿ ਗਏ ਬਾਈ।
ਖੀਰੀ ਆ ਬਈ।
ਹਾਂ ਮੇਰੇ ਇੱਕ ਦੋ ਦੇ ਸਿਰ ਤੇ ਮੇਰੇ ਸਾਹਮਣੇ ਅਖੀਰੀ ਮੰਨ ਲਓ ਬਾਈ।
ਠੀਕ ਹੈ। ਤੇ ਜੇ ਗੱਲ ਕਰ ਲਈਏ ਹੁਣ ਇਹਦੇ ਰੇਟ ਦੀ, ਰੇਟ ਕਿੰਨਾ ਰਹੂ ਇਹਦਾ?
ਇਹ ਤਾਂ ਰਮਨ ਰੇਟ ਰੋਕਾਂ ਤਾਂ ਜਿਵੇਂ ਮਰਜ਼ੀ ਕਰਗੇ, ਆਪਾਂ 50,000 ਦੀ ਵੱਛੀ ਦੇਵਾਂਗੇ ਪੂਰੇ ਜਮਾਂ ਜਾਇਜ਼ ਜੀ।
ਹਾਂ, ਖੋਲੀ ਫਿਰ ਕਰਾ ਲੈ।
ਹਾਂ ਕੋਈ 55 ਨਹੀਂ 60 ਨਹੀਂ, ਪਰ ਇੱਕ ਗੱਲ ਰਮਨ ਬਹੁਤ ਇਹ ਜਿਹਾ ਥਣ ਆ ਅੰਗੂਠੇ ਵਰਗਾ ਹੁਣੇ ਵੱਛੀ ਦਾ, ਬਰੀਡ ਵੇਖ ਕੇ ਜੀ ਵੇਖ।
ਅੱਛਾ, ਗੱਲ ਪੱਕੀ ਆ ਓਏ। ਲੈ ਹਾਂ,
ਥੋੜੀ ਬਸ ਨਾ ਬੰਦਿਆਂ ਨੇ ਥੋੜੀ ਜਿਹੀ ਨਾ ਮਜਬੂਰੀ ਮੇਰੇ ਵੇਚਤੀ, ਥੋੜੀ ਗਾਂ ਚਲੀ ਨਾ, ਉਹਨਾਂ ਦੀ ਗਾਂ ਦੀ ਡੈਥ ਹੋ ਗਈ ਯਾਰ ਉਹਨਾਂ ਨੇ ਤਾਂ।
ਇਹ ਲੈ, ਇਹ ਕਿੰਨਾ ਦੁੱਧ ਪਾ ਦੂਗੀ ਬਈ?
ਰਮਨ ਵੱਛੀ ਪਹਿਲਾਂ ਨਹੀਂ 18 ਕਿਲੋ ਦੇਊਗੀ, ਇਹ ਜੀ ਬਰੀਡ ਹੈ।
ਠੀਕ ਆ। ਲੈ ਵੀ ਮਿੱਤਰੋ ਆਹ ਦੇਖ ਲਓ, ਆਹ ਜਰਸੀ 50,000 ਰੁਪਏ ਦੀ ਮਿਲਣੀ ਆ ਤੁਹਾਨੂੰ।
50,000 ਚੋਂ ਮਾਣ ਤਾਨ ਖੁੱਲਾ ਕਰ ਦੇਗਾ?
ਹਾਂ ਕਰਨੀ, ਬਾਹਲਾ ਨਹੀਂ, ਇਹ ਥੋੜੇ ਕਰਾਂਗੇ, ਮੈਂ ਮੰਨੀ ਆਇਆ ਨਹੀਂ ਮੰਗਿਆ ਹੈਗਾ।
ਅੱਛਾ, ਠੀਕ ਹੈ।
ਹਾਂ ਤੈਨੂੰ ਆਪਣਾ ਕਿਹੋ ਜੀ ਬਰੀਡ ਇੱਕ ਰਮਨ ਫੇਸ ਵੇਖ ਕੇ ਜੇ ਬੱਚੀ ਦਾ ਵੇਖ ਕੇ ਇਹੋ ਜੀ ਬਰੀਡ ਆ ਬਾਈ।
ਲੈ ਵੀ, ਇਹਦੀ ਝੋਲੀ ਵੀ ਚੰਗੀ ਹੈ।
ਮੈਂ ਨਾ ਰਮਨ ਬੱਚੀ ਤੂੰ ਮੰਨਣਾ ਨਹੀਂ, ਇਹ ਤਾਂ ਕੱਲ ਆਈ ਜੇ ਤੈਨੂੰ ਬੱਚੀ ਆਪਣੇ ਕੋਲ 20 25 ਅਬਲੀ ਵੇਖ ਹੀ ਵੇਚਾਂਗੇ, ਨਹੀਂ ਵੇਚਦੇ ਨਹੀਂ ਰਮਨ, ਆਪਾਂ ਰੱਖਣ ਵਾਸਤੇ ਲਈ ਆ।
ਅੱਛਾ, ਠੀਕ ਆ, ਨਹੀਂ ਓਕੇ ਆ ਫਿਰ ਤਾਂ। ਲੈ ਵੀ ਮਿੱਤਰੋ, ਆਹ ਦੇਖ ਲਓ, ਇਹ 50,000 ਦੀ ਜਰਸੀ ਤੁਹਾਨੂੰ ਮਿਲ ਜਾਣੀ ਹੈਗੀ।
ਹਾਂ
ਕੋਈ ਗੱਲ ਨਹੀਂ, ਮਾਣ ਤਾਨ ਜਿਹੜਾ ਹੈਗਾ ਹੋ ਜਾਊਗਾ,
ਹਾਂ ਹੋ ਜਾਊਗਾ। ਪਰ ਰਮਨ ਗੱਭਣ ਹੁਣ ਚੈੱਕ ਪਾਸ ਆਪਣੀ ਕਰਾਈ ਹੋਈ ਆ, ਹਾਂ ਕਰਾ ਕੇ ਲੈਣ ਲਈ ਵੀ ਆਪਣੀ ਗਾਰੰਟੀ ਵੀਰੇ।
ਅਗਲਾ ਕਰਾ ਕੇ ਲੈ ਕੇ ਜਾਵੇ। ਠੀਕ ਆ।
ਹਾਂਜੀ ਬਾਈ।
ਅੱਛਾ, ਜਿਹੜੀ ਇੱਧਰਲੇ ਪਾਸੇ ਆਹ ਆ ਗਈ ਬਾਈ, ਇਹ ਬਾਈ ਜਰਸੀ ਮਤਲਬ ਕ੍ਰਾਸ ਜਾ?
ਹਾਂਜੀ ਵੀਰੇ, ਇਹਨੂੰ ਜਰਸੀ ਕ੍ਰਾਸ ਮੰਨ ਲਾ ਵੀਰੇ, ਭਾਵੇਂ ਐਰਸ਼ਨ ਮੰਨ ਲਾ, ਜਰਸੀ ਦਾ ਪੰਜਾਬ ਵਾਲੀ ਜਰਸੀ ਦੇ ਕ੍ਰਾਸ ਜਾਂ ਮੰਨ ਲਾ।
ਹਾਂ, ਅੱਛਾ, ਠੀਕ ਹੈ।
ਦੂਜਾ ਸੂਆ ਸੂਣਾ ਰਮਨ ਵੀਰੇ ਨੇ, ਦਿਨ ਵੀਰੇ ਲੈ ਜੂਗੀ 12 13 ਦਿਨ ਵੀਰੇ।
ਕਿੰਨਾ ਦੁੱਧ ਪਾ ਦੂ?
ਰਮਨ ਨੇ ਪਹਿਲਾਂ 18 ਕਿਲੋ ਦਿੱਤਾ।
ਅੱਛਾ, ਪਹਿਲਾਂ ਨੇ 18।
ਹਾਂਜੀ ਬਾਈ। ਹਾਂਜੀ ਬਾਈ।
ਇਹ ਆ ਲੈ, ਹਜੇ ਘੱਟੋ ਘੱਟ ਦਿਨ 12-13 ਲੈ ਜੂ।
ਰਮਨ ਬਾਹਲੀ ਬਰੀਕ ਆ ਬੱਚੀ, ਐ ਇੱਥੋਂ ਲੈ ਕੇ ਧੌਣ ਤੋਂ ਲੈ ਕੇ ਸਭ ਐ ਬਰੀਕੀਆਂ ਬਰੀਕੀਆਂ।
ਹਾਂ,
ਇਹ ਝੋਲ
ਇਹਦਾ ਮਤਲਬ ਕਿੰਨਾ ਮਤਲਬ ਰੇਟ ਰਹੂ ਇਹਦਾ?
ਰਮਨ ਇਹਦਾ ਰੋਕਾਂ ਤਾਂ ਜਿੰਨਾ ਮਰਜ਼ੀ ਕਹਿ ਲਈਏ, ਕੋਈ ਬਾਹਲਾ ਨਹੀਂ, ਬਸ ਇਹਦਾ 80,000 ਦੀ ਵੈਟ ਦੇਵਾਂਗੇ ਆਪਾਂ।
ਹਾਂ, 80 ਦੀ।
ਹਾਂ ਐਵੇਂ ਕੋਈ ਲੋਕਾਂ ਨੂੰ 90 ਨਹੀਂ 95, ਪਰ ਰਮਨ ਬਰੀਕ ਬਰੂਕ ਕਿੰਨੀ ਬਾਹਲੀ ਵਧੀਆ।
ਤੇ ਦੁੱਧ ਕਿੰਨਾ ਪਾ ਦੂ ਬਾਈ ਇਹ?
ਜਿਹਨੇ ਬੰਦੇ ਨੇ ਰਮਨ ਪਹਿਲਾਂ ਨੇ 18 ਕਿਲੋ ਦਿੱਤਾ, ਅਬੋਹਰ ਦੇ ਨਾਲ ਨਾ ਢਾਣੀਆਂ ਚਮਿਆਰ ਖੇੜੇ ਦੀਆਂ, ਉੱਥੋਂ ਲਈਏ ਵੀਰੇ ਆਪਾਂ।
ਅੱਛਾ, ਠੀਕ ਹੈ। ਅੱਛਾ, ਨਹੀਂ ਆਹ ਦੇਖੋ ਥਣ ਵੀ ਜਿਹੜਾ ਹੈਗਾ ਤੁਹਾਡੇ ਸਾਹਮਣੇ ਆ।
ਹਾਂਜੀ ਬਾਈ। ਰਮਨ ਬਾਲੀ ਵਧੀਆ, ਆਪਣਾ ਯਾਰ ਦੋਸਤੀ ਮਿੱਤਰ ਹੈ, ਉਹ ਵਿਚਾਰੇ ਗਰੀਬ ਬੰਦਾ, ਉਹ ਤੋਂ ਲਈ ਆ। ਰਮਨ ਅਡਰ ਦਾ ਬਾਹਲਾ ਸੋਹਣਾ ਨਾ, ਇਹ ਥੋੜੀ ਨਾ ਸਵੈਲਿੰਗ ਹੀ ਲੱਗਦੀ ਕਰੀ, ਇਹ ਨਾ ਗੁੜ ਗੁੜ ਜਿਹਾ ਠੰਡ ਕਰਕੇ ਪਾ ਦੀਦਾ, ਉਹਦੇ ਕਰਕੇ ਕਰੀ ਫਿਰਦੀ ਆ।
ਹਾਂ, ਠੀਕ ਹੈ। ਲੈ ਵੀ ਆਹ ਦੇਖ ਲਓ, ਜਿਹੜੀ ਤੁਹਾਨੂੰ ਨਾ ਆਹ ਜਰਸੀ ਪਹਿਲੇ ਸੂਏ 18 ਦਿੱਤਾ, ਹੁਣ 80,000 ਚੋਂ ਛੋਟ ਛੱਪਾ ਜਿਹੜਾ ਹੋ ਜਾਊਗਾ ਇਹ।
ਹੋ ਜਾਊਗਾ ਵੀਰੇ। ਪਰ ਰਮਨ ਇੱਕ ਗੱਲ ਆ, ਜਿੰਨੀਆਂ ਹੈਗੀਆਂ ਦੁੱਧ ਵਾਲੀਆਂ ਵੀਰੇ ਸਾਰੀਆਂ ਬਰੀਕੀਆਂ ਬਾਈ।
ਹਾਂ, ਠੀਕ ਹੈ। ਨਹੀਂ ਆ ਇਹਦਾ ਵੀ ਕੱਦ ਕਾਠ ਤਾਂ ਬਹੁਤ ਆ ਯਾਰ।
ਹਾਂ ਰਮਨ ਛੋਟੀ ਕੋਈ ਨਹੀਂ ਜਰਸੀ ਵੀਰੇ, ਜਰਸੀਆਂ ਤਿੰਨੇ ਹੀ ਵੱਡੀਆਂ ਆਪਣੇ ਕੋਲੇ ਬਾਈ।
ਠੀਕ ਆ,
ਇੱਕ ਗੱਲ ਰਮਨ ਵੇਖ, ਇਹ ਮਾੜਾ ਮਾੜਾ ਹੀ ਹੁੰਦਾ ਜਰੀ ਦੀ ਪਟ ਪਟ ਕੇ।
ਠੀਕ ਆ। ਹਾਂ, ਗੱਲ ਪੱਕੀ ਆ। ਇਹ ਆਹ ਦੇਖ ਲਓ ਮਿੱਤਰੋ, ਚੀਪਾ ਦੇਖ ਲਓ, ਹੈਂ
ਹਾਂ ਆ ਵੇ, ਇਹਦਾ ਨਹੀਂ ਉਹ ਭਲ ਜਿਹਾ ਲੱਗੇ ਪਾਸਾ ਹੋਣੀ ਹੈ।
ਕੱਟ ਵਾਲਾ ਲੇਵਾ ਆ ਗਿਆ।
ਹਾਂ ਕੱਟ ਵਾਲਾ ਰਮਨ ਜੇ ਤਿਆਰ ਤੋਂ ਵੇਖੀ ਐ ਬਣਨਾ ਬੱਚੀ ਨੇ।
ਅੱਛਾ, ਜਿਹੜੀ ਤੇਰੇ ਕੋਲੇ ਹੁਣ ਆਹ ਬੱਚੀ ਆ ਗਈ ਹੈਨਾ, ਜਿਹੜੀ ਆਹ ਇਹ ਖੀਰੀ ਆ ਬਈ?
ਹਾਂਜੀ ਵੀਰੇ। ਹਾਂਜੀ ਹਾਂਜੀ ਬਾਈ। ਹਾਂ ਖੀਰੀ ਮੰਨ ਲਓ, ਦੋਂਦੀ ਮੰਨ ਲਓ, ਤੈਨੂੰ ਆਪਾਂ ਦਿਖਾਣੇ ਰਮਨ ਦੋਂਦੇ ਮਾੜੇ ਮਾੜੇ ਬਾਹਰ ਕੱਢੇ ਵੀਰੇ।
ਹਾਂ, ਠੀਕ ਹੈ। ਇਹ ਮਤਲਬ ਹੈ ਵੀ ਮਗਰ ਬੱਚੀ।
ਆਹ ਦਿਖਾ ਦੇਣਾ ਬਾਈ, ਆ ਜਾ।
ਲੈ ਚੱਲ ਕਰਾਂ, ਇਹ ਆਹ ਦੇਖ ਲਓ, ਇਹ ਸਹੀ ਗੱਲ ਆ ਬਈ। ਠੀਕ ਆ, ਦੋਂਦੀ ਹੋ ਗਈ।
ਹਾਂ ਦੋਂਦੀ ਮੰਨ ਲਓ, ਖੀਰੀ ਮੰਨ ਲਓ, ਬਾਹਰ ਕੱਢਣ ਲੱਗਿਆ ਪੂਰੇ ਨਹੀਂ ਕਰੇ ਨੇ।
ਠੀਕ ਆ। ਅੱਛਾ, ਜਿਹੜੀ ਆਹ ਆ ਗਈ ਤੇਰੀ ਮਤਲਬ ਦੋਂਦੀ ਮੰਨ ਲਓ ਚੱਲ, ਤੇ ਇਹ ਮਗਰ ਵੀ ਬੱਚੀ ਆ ਗਈ।
ਹਾਂ ਬਾਈ ਦੋਂਦੀ ਮੰਨ ਲਓ। ਮਗਰ ਬੱਚੀ ਰਮਨ ਸਾਰੇ ਸੀਮ ਦੀ ਡਿਟੇਲ ਆ, ਇਹਦਾ ਖੁਦ ਦਾ ਵੀ ਸੀਮ ਦਾ ਪਤਾ ਤੇ ਇਹਦਾ ਵੀ ਵੀਰੇ ਪਤਾ ਜਿਹੜਾ ਬੱਚੀ ਹੈ।
ਇਹ ਮਤਲਬ ਲਿਖਿਆ ਹੋਇਆ ਤੇਰੇ ਕੋਲ?
ਹਾਂ ਲਿਖਿਆ ਬੰਦੇ ਕੋਲੇ ਆਹ ਫਾਰਮ ਚੋਂ ਲਈਏ ਵੱਡੇ ਬਾਈ ਇਹ।
ਠੀਕ ਹੈ, ਫਾਰਮ ਚੋਂ।
ਹਾਂ ਫਾਰਮ ਚੋਂ ਬਾਈ।
ਠੀਕ ਆ, ਉਹਨਾਂ ਕੋਲੇ ਲਿਖ ਕੇ।
ਹਾਂ ਲਿਖ ਕੇ ਬਾਈ ਮੈਂ ਸਾਰਾ ਆਪਾਂ ਤੁਹਾਨੂੰ ਫੋਟੋ ਮੰਗਾ ਦਾਂਗੇ ਵੱਡੇ ਪੇਪਰ 'ਚ।
ਠੀਕ ਆ। ਲੈ ਇਧਰ ਕਰੀ ਕਰਾ, ਇਹ ਪਹਿਲੇ ਸੂਏ ਕਿੰਨਾ ਦੁੱਧ ਪਾ ਦੂ?
ਹਾਂ ਵੀਰੇ। ਰਮਨ ਪਹਿਲੇ ਸੂਏ ਬੱਚੀ ਨੇ 25 ਕਿਲੋ ਦੇਣਾ ਵੱਡੇ ਬਾਈ। ਹਾਂ ਐਵੇਂ ਕਹਿਣ ਨੂੰ 30 ਕਰੀਏ 35 ਕਰੀਏ ਹੋਣੀ।
25 ਕਿਲੋ।
ਰਮਨ ਰਾਤ ਸੂਈ ਹੈ 7:30 ਵਜੇ ਤੇ ਹਾਂ
ਠੀਕ ਹੈ। ਇਹ ਲੈ ਵੀ ਮਿੱਤਰੋ, ਜਮਾ ਆਹ ਆ ਗਈ ਵੀ ਰਾਤ ਦੀ ਸੂਈ ਹੈ ਇਹ ਬੱਚੀ।
ਰਾਤ ਰਮਨ 7:30 ਵਜੇ ਸੂਈ ਹੈ, ਜੇਰ ਜੂਰ ਸਾਰੀ ਕੰਪਲੀਟ ਆਪਣੇ ਕੋਲ ਵੀਡੀਓ ਹੈ ਵੀਰੇ।
ਠੀਕ ਆ। ਲੈ ਵੀ ਮਿੱਤਰੋ, ਆਹ ਦੇਖ ਲਓ ਹੁਣ ਦੋਂਦੀ ਬੱਚੀ, ਮਗਰ ਬੱਚੀ, ਤੇ 25 ਕਿਲੋ ਦੁੱਧ ਤੇ ਰੇਟ ਕਿੰਨਾ ਰਹੂ?
ਹਾਂਜੀ ਬਾਈ। ਰਮਨ, ਰੇਟ ਕਰਾਉਣ ਤੋਂ ਇਹਦੇ ਵਾਸਤੇ ਵੀ ਨਾ ਜਿੰਨੇ ਮੰਗ ਲਈ ਓਨੇ ਥੋੜਾ ਕਰ ਮਿਲਦਾ।
ਹਾਂ,
ਪਰ ਵੀਰੇ ਆਪਾਂ ਵੱਛੀ 1,10,000 ਦੀ ਦੇਣੀ ਹੈ, 1.10 ਦੀ ਵੱਡੇ ਬਾਈ।
1.10 ਦੀ ਹੈ ਵੀ।
ਪਰ ਰਮਨ ਬਾਈ ਦੋ ਚੀਜ਼ਾਂ ਵੱਛੀਆਂ, ਦੋ ਲੈ, ਇੱਕ ਨਹੀਂ ਵੱਛੀ ਦੋ ਲੈ ਚੱਲਿਆ ਬੰਦਾ ਜਿਹੜਾ ਲਿਆਊਗਾ।
ਹਾਂ
ਮਗਰ ਵੱਛੀ ਰਮਨ ਕੋਈ ਇੱਕ ਚੰਗਾ ਫਾਰਮ ਵਾਲਾ ਵੀਰੇ 30 30 40 40 ਹਜ਼ਾਰ ਦੀਆਂ ਵੱਛੀਆਂ ਵੇਚਦਾ ਵੀਰੇ, ਮਤਲਬ ਕੋਈ ਵੀ ਅੱਜ ਕੱਲ੍ਹ ਵੀਰੇ।
ਠੀਕ ਆ, ਨਹੀਂ ਸਹੀ ਗੱਲ,
ਰਮਨ ਸੁਬਾਹ ਵੀ ਚਵਾਈ ਹੋਈ ਹੈ ਨਾਲੇ ਵੀਰੇ ਦੀ।
ਠੀਕ ਹੈ,
ਹਾਂ, ਸੁਬਾਹ ਆਪਣੀ ਨਾ 6:30 ਵਜੇ ਵੀਰੇ ਨਾ ਚਵਾਈ ਵਿਹਲੀ ਕਰੀ ਹੋਈ ਵੱਛੀ।
ਠੀਕ ਆ।
ਹਾਂਜੀ ਬਾਈ, ਇੱਕ ਗੱਲ ਰਮਨ, ਜਿੱਦਾਂ ਤੂੰ ਸਵੈਲਿੰਗ ਸੁਣ ਲੈ ਗਈ ਨਾ, ਤੈਨੂੰ ਮੈਂ ਲੇਵਾ ਦਿਖਾਊਂਗਾ, ਮੱਲਾਂ ਵਾਂਗੂ ਤੁਰਦੀ ਵੇਖੀ।
ਨਹੀਂ ਤੇਰੀ ਬੱਚੀ ਦਾ ਕੱਦ ਕਾਠ, ਹਾਂ
ਮੈਂ ਇੱਥੋਂ ਸਟਾਰਟ ਕਿੱਥੇ ਐ ਲੰਮਾ ਕਰਨਾ, ਐ ਤੁਰਨਾ ਨੇ।
ਮਤਲਬ 25 ਕਿਲੋ ਦੁੱਧ ਵੀ ਯਾਰ ਨਾ, ਮੈਂ ਤੈਨੂੰ ਦੱਸਾਂ ਗੱਲ
ਹਾਂ ਰਮਨ ਵੀਰੇ, ਇਹਨਾਂ ਦਿੱਤਾ ਵੀਰੇ, ਇਹ ਕਿਹੜਾ ਛੋਟੀ ਕਿੱਡੀ ਆ, ਖੀਰੀ ਵੱਛੀ ਏਡੀ ਵੀਰੇ ਹੁੰਦੀ ਨਹੀਂ ਪਹਿਲੀ ਤਾਂ ਤਕਰੀਬਨ ਹੈ।
ਹੁੰਦੀ ਨਹੀਂ, ਸਹੀ ਗੱਲ ਆ। ਨਹੀਂ ਯਾਰ ਗੱਲ ਪੱਕੀ ਆ ਸੇਵਕ ਦੀ, ਜਿੰਨੀ ਗੱਲ ਕਹੀ।
ਰਮਨ ਆਪਾਂ ਵਾਜਬ ਜਿਹਾ ਮੰਗਿਆ, ਹੋਰ ਬੰਦੇ ਕੋਲੇ ਸਵਾ ਮੰਗਣਾ ਕਿਸੇ ਨੇ ਵੀਰੇ।
ਠੀਕ ਆ। ਲੈ ਵੀ ਆਹ ਦੇਖ ਲਓ ਬਹਿੜ ਦਾ ਕੱਦ ਕਾਠ ਤੇ ਮਗਰ ਵੀ ਬੱਚੀ ਬੜੀ ਸੋਹਣੀ ਸੁਨੱਖੀ ਆ।
ਹਾਂਜੀ ਬਾਈ, 1.10 ਚ ਵੀਰੇ ਦੋ ਚੀਜ਼ਾਂ ਲਿਆ ਹੋਇਆ ਬੰਦਾ ਵੇਲਾ, ਦੋ ਲੈ ਕੇ ਚੱਲਿਆ ਵੇਲਾ।
ਠੀਕ ਆ।
ਹਾਂਜੀ ਹਾਂਜੀ ਵੀਰੇ।
ਅੱਛਾ ਜਿਹੜੀ ਤੇਰੀ ਆਹ ਬਹਿੜ ਆ ਗਈ ਬਾਈ, ਇਸ ਬਹਿੜ ਦਾ ਮੈਨੂੰ ਐਂ ਦੱਸ ਦੇ ਸੂਆ ਕਦੇ ਸੂਈ ਹੈ, ਕਿੰਨੇ ਵਜੇ?
ਰਮਨ ਸੂਆ ਦੂਜਾ ਵੀਰੇ, ਇਹ ਕੱਲ ਸੂਈ ਰਮਨ ਵੀਰੇ। ਇਹ ਰਮਨ ਸੂਈ ਸੀਗੀ ਸੁਬਾਹ 8-9 ਵਜੇ ਕੱਲ ਦਿਨੇ।
8-9 ਵਜੇ, ਮਤਲਬ ਇੱਕ ਦਿਨ ਹੋ ਗਿਆ।
ਹਾਂ ਦਿਨੇ ਵੀਰੇ, ਹਾਂ ਇੱਕ ਦਿਨ ਹੋ ਗਿਆ ਵੀਰੇ।
ਤੇ ਮੈਨੂੰ ਐਂ ਦੱਸ ਦੇ ਮਗਰ ਬੱਚਾ।
ਮਗਰ ਬੱਚਾ ਵੀਰੇ ਦੇ।
ਅੱਛਾ ਗੱਲ ਸੁਣ ਲੈ ਮੇਰੀ, ਕੱਦ ਕਾਠ ਦੇਖ ਲਓ,
ਰਮਨ ਨਾਲ ਖੜਾ ਬੰਦਾ ਦੀਨਾ ਨੇ ਮੇਰਾ ਵੇਖ ਲੈ।
ਇਹ ਆ ਦੇਖ
ਹਾਂ
ਕਿੰਨਾ ਦੁੱਧ ਪਾਉਣਾ ਇਹਨੇ।
ਰਮਨ ਪਹਿਲਣ ਨੇ ਦਿੱਤਾ ਨੇ 22-23 ਕਿਲੋ ਵੀਰੇ।
ਅੱਛਾ ਪਹਿਲਣ ਨੇ 22-23 ਕਿਲੋ, ਤੇ ਹੁਣ ਆਪਾਂ ਕਿੰਨਾ ਕਹਿਣਾ?
ਹਾਂਜੀ ਬਾਈ। ਹਾਂ ਰਮਨ ਕਹਿਣ ਨੂੰ ਤਾਂ ਵੀਰੇ ਆਪਾਂ 30 ਕਿਲੋ ਕਹਿ ਦਈਏ, ਪਰ ਆਪਾਂ ਵੀਰੇ 25 ਕਿਲੋ ਕਹਿ ਕੇ ਦੇਣਾ ਵੀਰੇ।
25 ਕਿਲੋ।
ਹਾਂਜੀ ਬਾਈ।
ਠੀਕ ਆ। ਲੈ ਵੀ
ਪਰ ਰਮਨ ਇੱਕ ਗੱਲ ਥਣ ਦਿਖਾ ਵੀਰੇ, ਕਿਹੋ ਜਿਹਾ ਪੀੜ੍ਹੀ ਨੇ ਪਾਵੇ ਵਰਗਾ ਵੀਰੇ, ਅਗਲਾ ਕਹਿ ਦਿੰਦਾ ਹੈ।
ਸਹੀ ਗੱਲ ਆ, ਮੂੰਹ ਦੀ ਵੀ ਬੜੀ ਸੋਹਣੀ ਆ ਓਏ,
ਮੈਂ ਨਾ ਰਮਨ ਵੀਰੇ ਗੋਰੀਆਂ ਅੰਗਰੇਜ਼ਨਾਂ ਵਰਗੀ ਐ, ਗੋਰੀਆਂ ਅੰਗਰੇਜ਼ਨਾਂ ਵਰਗੀ ਐ,
ਹੈਂ ਸਹੀ, ਗੋਰੀਆਂ ਅੰਗਰੇਜ਼ਣਾ।
ਬਿੱਲੀਆਂ ਅੱਖਾਂ ਵੇ ਕਿਹੋ ਜਿਹੀਆਂ ਕਰਮ ਵਾਲੇ ਨੁਗਰੇ ਘੋੜੇ ਵਰਗੀ ਐ, ਮੈਂ ਗੁਲਾਬੀ ਗੁਲਾਬੀ ਐ।
ਲੈ ਚੱਲ ਲੈ ਵੀ ਮਿੱਤਰੋ, ਬਾਈ ਸੇਵਕ ਕਹਿੰਦਾ ਗੋਰੀਆਂ ਅੰਗਰੇਜ਼ਣਾ ਵਰਗੀ ਗਾਂ ਆਹ। ਹੁਣ ਕੱਦ ਕਾਠ ਨੋਟ ਕਰ ਲਓ, ਬਾਕੀ ਨਾ ਇਹਦੇ ਚ ਬਰੀਡ ਬਹੁਤ ਆ। ਠੀਕ ਆ, ਬਰੀਡ ਵਾਲੇ ਪੱਖ ਤੋਂ ਜਿਹੜੀ ਹੈਗੀ ਆ ਬਹਿੜ ਪੂਰੀ ਚੰਗੀ ਆ ਗਈ। ਨਹੀਂ ਯਾਰ ਲੇਵਾ ਇੱਧਰ ਮੋੜ ਕਰਾਂ,
ਰਮਨ ਬੜਾ ਵਧੀਆ ਫਿਟਿੰਗ ਵਾਲਾ ਚੱਲ ਵੇ, ਕੱਲ ਦੀ ਸੂਈ ਥੱਲੇ ਸਾਰੀ ਵਿਹਲੀ ਕਰੀ ਰਮਨ, ਸਾਰੀ ਵਿਹਲੀ ਕਰੀ ਆਪਣੇ ਰਮਨ, ਧਾਰ ਧਾਰ ਸੁਬਾ ਵਿਹਲੀ ਕਰੀ ਹੋਈ ਵੀਰੇ ਆਪਣੇ, ਉਹ ਨਹੀਂ ਕੰਮ।
ਇਹ ਇੱਧਰ ਕਰੀ ਮਾੜਾ ਜਿਹਾ, ਇਹ ਲੱਤ ਅੱਗੇ ਕਰੀ ਮਾੜੀ ਜੀ। ਇਹ ਹੁਣ ਦੇਖ ਲਓ ਹੁਣ ਤੁਸੀਂ। ਠੀਕ ਹੈ,
ਕੱਲ ਵੀ ਸ਼ਾਮ ਨੂੰ ਚੋਈ ਹੋਈ ਹੈ, ਸੁਬਾ ਵੀ ਚਵਾਈ ਦੀ ਹੋਈ ਹੈ ਵੀਰੇ।
ਠੀਕ ਆ। ਤੇ ਇਹਦਾ ਕੀ ਰੇਟ ਰਹੂ?
ਪਰ ਰਮਨ ਇੱਕ ਵੇ ਲੇਵੇ ਤੇ ਪਹਿਲਾਂ ਨਾੜਾ ਦਿਖਾਵੇ ਕਿਹਦੀਆਂ ਵੇਲ ਜੀ, ਇਹ ਮੁੱਠੀ ਵਾਲਾ ਥਣ ਪੈਣ ਵਾਲਾ ਕਹਿ ਨਾ ਹਰੇਕ ਵੀਰੇ ਵੇਖ।
ਲੈ ਆਹ ਦੇਖ। ਹਾਂ ਤੇ ਕੀ ਰੇਟ?
ਹਾਂਜੀ ਰਮਨ ਰੇਟ ਕਰਾਉਣ ਤਾਂ ਇੱਕ 30 ਨਹੀਂ 35 ਨਹੀਂ, ਬਸ 1,15,000 ਦੀ ਵੱਛੀ ਦੇਣੀ ਆਪਾਂ। ਕੋਈ ਨਹੀਂ ਲੋਕਾਂ ਹੋਰ ਕੋਲ ਇੱਕ 35 ਆ, ਪਰ 1,15,000 ਦੀ ਆਪਾਂ ਦੇਣੀ ਹੈ ਵੀਰੇ।
ਹਾਂ ਠੀਕ ਆ।
ਹਾਂਜੀ ਬਾਈ।
ਲੈ ਵੀ ਮਿੱਤਰੋ ਆਹ ਦੇਖ ਲਓ, ਚੈੱਕ ਕਰ ਲਓ,
ਪਰ ਰਮਨ ਜਿਹੜਾ ਬੰਦਾ ਲੈ ਗਿਆ
ਯਾਦ ਹੀ ਰੱਖੂ।
ਯਾਦ ਹੀ ਰੱਖੂ ਵੀਰੇ।
ਲੈ ਵੀ ਮਿੱਤਰੋ ਬਾਈ ਸੇਵਕ ਕਹਿੰਦਾ ਨਾ ਹੁਣ ਜਿਹੜਾ ਬੰਦਾ ਲੈ ਗਿਆ ਯਾਦ ਹੀ ਰੱਖੂਗਾ। ਬਾਕੀ ਬੱਚੀ ਦਾ ਕੱਦ ਕਾਠ ਦੇਖ ਲਓ, ਨੋਟ ਕਰ ਲਓ ਤੁਸੀਂ ਹਨਾ। ਲੈ ਵੀ ਗੋਰੀਆਂ ਅੰਗਰੇਜ਼ਣਾ ਵਰਗੀ ਵਹਿੜ ਆ ਬਾਈ ਸੇਵਕ ਕਹਿੰਦਾ। ਤੇ ਹੁਣ ਹਾਂ
ਰਮਨ ਇੱਕ ਗੱਲ ਵੀਰੇ, ਦੁੱਧ ਆਪਾਂ ਨੂੰ 35 ਕਿਲੋ ਕਹਿ ਦਈਏ ਨਾ, ਵੱਛੀ ਨੇ ਤਾਂ ਵੀ 30 ਕਿਲੋ ਦੇਣਾ, ਪਰ ਆਪਾਂ ਜਾਇ ਕਹਿ ਕੇ ਦੇਣਾ ਵੱਡੇ ਬਾਈ।
ਹਾਂ
ਹੁਣ ਨਾ ਮੌਸਮ ਆ ਵੀਰੇ।
ਠੀਕ ਹੈ, ਹੁਣ ਮੌਸਮ ਆ ਗਿਆ।
ਹਾਂ ਬਾਈ।
ਠੀਕ ਹੈ। ਤੇ ਸੇਵਕ ਜੀ ਗੱਲ ਕਰ ਲਈਏ, ਜਿਵੇਂ ਇੱਧਰਲੇ ਪਾਸੇ ਵਾਲੀਆਂ ਗਾਵਾਂ ਆ ਗਈਆਂ।
ਇਹ ਰਮਨ ਤੇ ਦੋ ਗਾਈਆਂ ਵੀਰੇ ਕੱਚੀਆਂ 15 15 ਦੀਆਂ, ਇਹ ਵੀਰੇ ਸੁਬਹ ਮਤਲਬ
ਹਾਂ ਮੜਾ ਮਾ ਹੋ ਜਾ ਮਾੜਾ ਜਿਹਾ ਨੇੜੇ, ਕੋਈ ਗੱਲ ਨਹੀਂ, ਆ ਮਾੜੀ ਜੀ ਜਾਣਕਾਰੀ ਦੇ ਦੇ।
ਹੋ ਜਾਂਦੇ ਵੱਡੇ ਬਾਈ, ਐ ਗੁੱਸਾ ਹੋ ਜਾਣੀ ਜਿਹੜੀਆਂ।
ਇਹ ਜਿਵੇਂ ਆਹ ਵਹਿੜ ਆ ਗਈ।
ਰਮਣ ਤਾਂ ਫੁੱਲ ਵੱਡੀ ਵੀਰੇ ਵੈੜ, ਇਹ ਦਿਨ ਪਏ ਰਮਨ ਵੀਰੇ 12 13।
ਹਾਂ ਠੀਕ ਹੈ।
ਇਹ ਕਿੰਨੇ ਚ ਆਪਾਂ ਕਰਾਂਗੇ?
ਇਹ ਰਮਨ ਵੀਰੇ, ਇਹਨੇ ਮਤਲਬ ਆਪਣਾ ਯਾਰ ਦੋਸਤ ਮਿੱਤਰ ਤੋਂ ਲਈ ਆ ਛੱਤਿਆਂ ਨੇ ਪਿੰਡੋਂ।
ਕਿੰਨੇ ਦੁੱਧ ਵਾਲੀ? ਅੱਛਾ।
ਇਹਨੇ ਤੋਕੜ ਲਈ ਸੀ ਬੰਦੇ ਨੇ ਲਈ, ਉਹ ਤੋਕੜ ਥੱਲੇ ਗਾਂ ਥੱਲੇ 20 ਕਿਲੋ ਸੀ ਬਾਈ, 4 ਮਹੀਨੇ ਗੱਭਣ ਥੱਲੇ ਬਾਈ।
ਠੀਕ ਹੈ।
ਰਮਨ ਨੇ ਫੁੱਲ ਵੱਡੀ ਆ, ਛੋਟੀ ਨਹੀਂ ਹੈਗੀ।
ਹਾਂ।
ਵੇ ਕਿੱਡੀ ਆ ਵੀਰੇ ਕੱਦ ਕੁੱਦ ਵੀਰੇ। ਇਹਦੇ ਗਾਂ ਦਿਨ ਪਏ ਆ ਰਮਨ ਹਜੇ ਵੀਰੇ 10 12 12 ਦਿਨ ਹੀ ਪਏ ਆ, ਤੈਨੂੰ ਆਪਾਂ ਵੀਡੀਓ ਦਿਖਾਈ ਨਹੀਂ ਰਮਨ ਵੀਰੇ, ਹਜੇ 12 ਦਿਨ ਪਏ ਆ ਇਹਦੇ।
ਸਹੀ ਗੱਲ ਆ। ਠੀਕ ਹੈ, ਚੱਲ ਕੋਈ ਗੱਲ ਨਹੀਂ, ਲਿਆ ਬੰਨ ਕੇ ਰਾ।
ਹਾਂਜੀ ਬਾਈ, ਹਾਂਜੀ ਬਾਈ। ਇੱਥੇ ਇਹ ਰਮਨ ਵੀਰੇ, ਇਹ ਵੱਛੀ ਤੇ ਉਹ ਜਿਹੜੀ ਵੱਛੀ ਖੀਰੀ ਆ, ਇੱਕੋ ਘਰ ਦੀਆਂ ਇੱਕੋ ਫਾਰਮ 'ਚ ਹੀ ਆਈਆਂ ਬਾਈ।
ਠੀਕ ਹੈ, ਆਹ ਕਿਵੇਂ ਹੈਗੀ? ਹਾਂ, ਅੱਛਾ, ਤੇ ਇਹਦੇ ਵੀ ਦਿਨ ਪਏ ਹਜੇ?
ਹਾਂਜੀ ਬਾਈ। ਹਾਂ, ਇਹ ਰਮਨ ਇਹਦੇ ਦਿਨ 12 13 ਪਏ ਰਮਨ ਵੀਰੇ।
ਅੱਛਾ, ਕਿੰਨੇ ਕੁ ਦੁੱਧ ਵਾਲੀ ਇਹ?
ਰਮਨ ਇਹਨੇ 30 ਕਿਲੋ ਤੋਂ ਦਿੱਤਾ ਵੀਰੇ, ਮਾਲਕ ਨੇ ਕਹਿਣਾ।
30 ਕਿਲੋ।
ਹਾਂ ਬਾਈ।
ਤੇ ਫਿਰ ਹੁਣ ਆਪਾਂ ਮਤਲਬ ਇਹਦਾ ਰੇਟ ਰੂਟ?
ਰਮਨ ਵੀਰੇ ਅੱਜ ਦਾ ਰੇਟ ਜਮਾਂ ਜੇ ਥੋੜੀ ਕੱਚੀ ਕਰਕੇ ਵੀਰੇ 90,000 ਰੁਪਏ ਰੇਟ ਆ ਵੀਰੇ ਅੱਜ ਦਾ।
ਠੀਕ ਹੈ, 90,000।
ਹਾਂਜੀ ਬਾਈ, ਅੱਜ ਦਾ। ਮਤਲਬ ਜੇ ਤਿਆਰ ਹੋ ਗਈ ਫਿਰ ਵਾਜੂਗਾ।
ਠੀਕ ਹੈ, ਚੱਲ ਚੱਲ ਤੋਰ ਦੇ ਕਰਾ ਨਾ।
ਤੋੜ ਕੇ ਦਿਖਾਣੇ ਮਾੜੀ। ਇਹ ਖੁੱਲੀਆਂ ਹੀ ਰਹੀਆਂ ਤੁਸੀਂ ਇੱਕੋ ਫਾਰਮ ਦੀਆਂ ਯਾਰ।
ਹੁਣ ਇਹ ਦੂਜਾ ਸੂਆ, ਤੀਜਾ ਸੂਆ।
ਤੀਜਾ ਵੀਰੇ, ਸੂਆ ਤੀਜਾ ਵੀਰੇ, ਐਵੇਂ ਆਪਾਂ ਗੱਪ ਨਹੀਂ ਮਾਰ ਕੇ ਦੇਣਾ।
ਠੀਕ ਆ, ਨਹੀਂ ਵਧੀਆ ਗੱਲ ਆ, ਵਧੀਆ ਗੱਲ ਆ।
ਹਾਂ, ਸੂਆ ਤੀਜਾ
ਲੈ ਵੀ ਇਹ ਆਹ ਦੇਖ ਲਓ ਵੀ ਆਹ ਜਿਹੜੀ ਬਾਈ ਕਹਿੰਦਾ ਵੀ 30 ਕਿਲੋ ਦੁੱਧ ਫਾਰਮ ਚੋਂ ਲੈਤੀ ਆ ਤੇ 90,000 ਦੀ ਦੇ ਦਾਂਗੇ ਹੁਣ।
ਅੱਜ 90,000 ਦੀ, ਪਰ ਰਮਨ ਝੋਲੀ ਝੋਲੀ ਬਾਹਲੀ ਛੰਡਣੀ ਇਹਨੇ ਵੀ, ਬਾਹਲੀ ਬਰੀਕ ਕਰੂਗਾ।
ਠੀਕ ਹੈ, ਚੱਲ ਕੋਈ ਗੱਲ ਨਹੀਂ, ਹੁਣ ਇੱਧਰ ਲਿਆ ਕਰ, ਇਹ ਵੀ ਦਿਖਾਤੀ ਆਪਾਂ।
ਹਾਂ ਹਾਂ, ਇਹ ਵੀ ਗੁੱਸਾ ਨਾ ਕਰ ਜਾਣਗੇ।
ਹਾਂ ਵੀ ਆਹ ਜਿਹੜੀ ਹੈਗੀ 90,000 ਰੁਪਏ ਦੀ ਵਹਿੜ ਮਿਲ ਜੂਗੀ ਤੁਹਾਨੂੰ। ਸੇਕ ਨੰਬਰ ਬੋਲ ਕਰ ਇੱਧਰ ਆ ਕੇ ਮੇਰੇ ਕੋਲ।
ਆ ਗਿਆ ਵੀਰੇ, ਆ ਗਏ।
ਆ ਜਾ, ਆ ਜਾ।
9356504600 ਵੀਰੇ।
ਠੀਕ ਹੈ।
ਹਾਂਜੀ ਬਾਈ,
ਸੇਵਕ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ।
Thank you ਭਰਾ ਜੀ।
ਤੇ ਲਓ ਵੀ ਮਿੱਤਰੋ, ਇਹ ਹੈ ਜਿਹੜਾ ਬੰਦਾ ਖੜਾ ਤੁਹਾਡੇ ਮੂਹਰੇ ਗੋਲ ਮਟੋਲ ਸੇਵਕ ਆ।
ਹਾਂਜੀ ਨਹੀਂ, ਹਾਂਜੀ ਹਾਂਜੀ।
ਠੀਕ ਹੈ, ਤੇ ਇੱਥੇ ਬਾਈ ਦੇ ਘਰੇ ਆਇਓ ਤੇ।
ਹਾਂ ਬਾਈ, ਦੋ ਟਾਈਮ ਤਸੱਲੀ ਕਰਕੇ ਜਾਓ ਉਹਦੀ ਵੱਡੇ ਵੀਰੇ, ਆਪਣੇ ਪਹਿਲੇ ਦਿਨ ਹੀ ਮਤਲਬ ਹਰੇਕ ਨੂੰ ਕਹਿੰਦੇ ਨੇ ਬਾਈ, ਗਾਂ ਕਿਤੋਂ ਵੀ ਲਓ ਪਰ ਤਸੱਲੀ ਕਰਕੇ ਲਓ ਵੱਡੇ ਬਾਈ, ਪਰ ਆਸੇ ਪਾਸੇ ਰੇਟ ਟਰਾਈ ਕਰ ਲਓ ਵੀਰੇ, ਆਪਣਾ 5000 ਲੋਕਾਂ ਨਾਲ ਫਰਕ ਹੁੰਦਾ ਵੱਡੇ ਬਾਈ।
ਠੀਕ ਹੈ, ਠੀਕ ਹੈ, ਠੀਕ ਆ।
ਹਾਂ ਹਾਂਜੀ ਬਾਈ।
ਨਹੀਂ ਚਲੋ ਬਹੁਤ ਵਧੀਆ ਗੱਲ ਆ। ਬਾਕੀ ਮਿੱਤਰੋ ਇੱਥੇ ਆਉਂਗੇ ਜਦੋਂ ਪਤਾ ਲੱਗ ਜੂਗਾ ਤੇ।
ਹਾਂ ਵੀਰੇ, ਪਤਾ ਲੱਗ ਜਾਂਦਾ ਵੀਰੇ। ਹੁਣ ਇਹ ਜੀ ਗਾਂ ਵੀਰੇ ਹੋਰ ਬੰਦਾ 90 95 ਵੀਰੇ ਦੁੱਧ ਵਾਲੀਆਂ ਜਿੰਨੀਆਂ ਹੈਗੀਆਂ ਵੀਰੇ, ਕਿੱਡੀਆਂ ਬਰੀਕੀਆਂ ਵੱਛੀਆਂ ਸਾਰੀਆਂ ਜੀ ਬਾਈ।
ਨਹੀਂ ਸਹੀ ਗੱਲ ਆ।
ਹਾਂਜੀ ਵੀਰੇ, ਜਰਸੀ ਨਹੀਂ ਤਕਰੀਬਨ ਆਪਣੇ ਕੋਲ ਅਸਲੇ ਮਿਲੂ ਵੀਰੇ ਜਦੋਂ ਮਿਲੂਗਾ।
ਠੀਕ ਆ, ਅੱਜ ਫਿਰ ਆਪਣੇ ਕੋਲ ਦੋ ਹੀ ਰਹਿ ਗਈਆਂ ਹਨਾ?
ਹਾਂਜੀ ਹਾਂ, ਜਰਸੀਆਂ ਵੀਰੇ ਦੋ ਹੀ ਆਪਣੇ ਕੋਲੇ, ਇੱਕ ਵੱਛੀ ਜਰਸੀ ਸੁਬਾਹ ਆ ਜੂਗੀ ਵੱਡੀਆਂ ਚੰਗੀ ਉਹ ਵੀ।
ਅੱਛਾ ਚਲੋ
ਹਾਂ ਸੁਬਾਹ ਆ ਜੂਗੀ, ਹੁਣੇ ਸੌਦਾ ਕਰਕੇ ਆਇਆ ਸੀ, ਲੇਟ ਹੋ ਗਿਆ ਥੋੜੀ, ਮੰਗਾਈ ਨਹੀਂ ਗੀ।
ਓਕੇ, ਧੰਨਵਾਦ ਵੀਰੇ।
Thank you ਭਰਾ ਜੀ।